ਲਓ ਮਿੱਤਰੋ, ਸਵਾਗਤ ਕਰਦੇ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਦੇ ਵਲੌਗ ਵਿੱਚ ਆਪਾਂ ਟਰਾਲੇ ਦੀ ਤਿਆਰੀ ਕਰਨੀ ਸ਼ੁਰੂ ਕਰਤੀ ਆ ਹਜ਼ੂਰ ਸਾਹਿਬ ਲਈ। ਦੁਬਾਰਾ ਇਹਦਾ ਕੰਮ ਕਰਾਉਣਾ ਕਮਾਨੀਆਂ ਦਾ ਤੇ ਅੰਦਰੋਂ ਲਾਈਟਿੰਗ ਲੂਟਿੰਗ ਦਾ, ਮੂਹਰੇ ਕੈਮਰਾ ਬਣਾਉਣਾ, ਸਾਰਾ ਨਾਲ ਦੀ ਨਾਲ ਅਪਡੇਟ ਦਿੰਦੇ ਰਹਾਂਗੇ।
ਇੱਥੇ ਲਾ ਦੇ ਬਾਹੇ ਤੱਕ ਹੋਰ ਥੱਲੇ ਵਾੜ ਕੇ ਥੱਲੇ ਵਾੜ ਲੈ ਜਾਣ ਕਰਦਾ ਜਿੰਨਾ ਹੁੰਦਾ ਐ।
ਕਮਾਨੀਆਂ ਦਾ ਕੰਮ ਕਰੀ ਜਾਂਦੇ ਬਈ। ਆਹ ਦੇਖੋ ਕੀ ਹਾਲ ਹੋਇਆ ਹੱਥਾਂ ਦਾ।
ਇਹ ਹੀ ਜਨਾ ਕਿਰਾਇਆ ਲੈਂਦੇ ਆ। ਆ ਇਸ ਸਾਲ ਚਾਲੀ ਹਜ਼ਾਰ ਕਮਾਨੀਆਂ ਤੇ ਲਾ ਦਿੰਦੇ, ਕਿਰਾਇਆ ਲੈਣਾ ਹੀ ਆ।
ਪੈਸੇ ਤਾਂ ਫਿਰ ਲੱਗਦੇ ਹੀ ਆ। ਹੁਣ ਆਇਆ ਇੱਕ ਵਾਰੀ ਹੱਥ ਫੇਰਿਆ, ਫਿਰ ਆਏ ਸਾਲ ਭਰ ਟੋਲਦਾ ਨਹੀਂ।
ਹੂੰ ਟਾਇਰ ਪਵਾਵਾਂਗੇ ਬਾਈ ਹੁਣ
ਅਗਲੇ ਤੋਂ ਅਗਲੇ ਸਾਲ।
ਇਹਨਾਂ ਗੇੜਿਆਂ ਤੇ ਪਵਾ ਦੇਣੇ ਆਪਾਂ, ਜਲਾ ਕੇ ਗੇੜੇ ਚੰਗੇ।
ਹਾਂ,
ਜਿਹੜੇ ਚੰਗੇ ਲੱਗਣੇ, ਮਾੜੇ ਕਿਉਂ ਲੱਗਣਗੇ?
ਪੈਸਿਆਂ ਦੇ
ਪੈਸਿਆਂ ਦੇ ਵਾਧੂ, ਇਹ
ਹਾਂ,
ਪੈਸਿਆਂ ਦੇ।
ਗੱਡੇ ਦੇ ਗੱਡੇ ਹੈ ਨਹੀਂ। ਚੱਕੋ ਜੀ। ਹਾਂ ਹਾਂ ਵੀ ਬੱਲੇ ਬਾਈ ਤਾਂ ਨਹੀਂ ਪਤਾ ਲੱਗ ਮੈਨੂੰ ਵਧੀਆ।
ਇਹਦਾ ਆ ਗਈ ਤੁਸੀਂ ਆ ਜਿਹਦੇ ਉੱਪਰ ਕਾਬਾਂ ਲਾਈਆਂ, ਮੇਰੇ ਹੁਣ ਇੱਕ ਅੱਧੀ ਦੁਕਾਨ ਹੀ ਆ ਉਹ ਹੈ ਨਾ।
ਬੰਦਾ ਵਧੀਆ ਹੀ ਕਹਿੰਦਾ ਕੋਈ ਨਹੀਂ ਭਾਈ, ਬੈਂਕ ਪਾ ਕੇ ਮੁੜ ਕੇ ਆਪ ਮੁੜ ਕੇ ਜਾਇਓ।
ਹਾਂ ਹਾਂ,
ਉਹਨੂੰ ਪਤਾ ਇਹਨਾਂ ਨੇ ਬੈਂਕ ਦਾ ਸੌਖਾ ਬਣਾ ਹੈਂ।
ਆਹੋ, ਨਾਲੇ ਉਹਦਾ ਬੈਕਦਾ ਬਾਈ।
ਖੁੱਲੀ ਰਕਾਬ ਅੱਗੇ ਮੰਗੀ ਹੋਊਗਾ ਇਹਨੇ।
ਹਾਂ
ਰਕਾਬਾਂ ਆ ਗਈਆਂ ਵੱਡੀਆਂ ਤੇ ਹੁਣ ਲੈਣ ਚਲੇ ਛੋਟੀਆਂ।
ਹੂੰ
ਮੌਕਾ ਬਦਲ ਕੇ ਲਿਆਉਣਾ। ਇਹ ਤਾਂ ਵੱਡੀ ਆ।
ਇੱਕ ਹੋਰ ਲੱਭ ਲਾ ਯਾਰ, ਜਾਂ ਦੋ ਲੱਭ ਲਾ, ਜਾਂ ਦੋ ਲੱਭ ਲੈ।
ਆਹ ਵਾਲੀ ਨਾ ਹੋਵੇ,
ਇੱਕ ਪਤਲੀ ਆ, ਆ ਵਿਚਾਲੜੀ ਪਤਲੀ ਆ, ਦੋ ਸਹੀ ਆ।
ਇਹਦੇ ਨਾਲ ਦੀ ਮਿਲੇ ਨਾ ਕਦੇ, ਇਹ ਵੱਡੀ ਲੱਗਦੀ।
ਵੱਡੀ ਆ ਥੋੜੀ। ਆ ਠੀਕ ਆ, ਇੱਕ ਹੋਰ ਲੱਭ। ਹਾਂ, ਪਤਲੀ ਤਾਂ ਰਹਿਣ ਦੇ ਫਿਰ। ਭੁੱਖ ਲੱਗੀ ਸੀ ਤੇ ਅਸੀਂ ਕਿਹਾ ਪੀਜ਼ਾ ਹੀ ਖਾ ਕੇ ਚੱਲ, ਕੋਕ ਨਾਲੇ ਪਾਲਸ਼ਾ ਪੂਲਸ਼ਾ ਖਾ ਖੂ ਕੇ ਤੇ ਫੇਰ ਮਿਲਦੇ ਆ ਵਰਕਸ਼ਾਪ ਤੇ।
ਨਾਲੇ ਲਈਆਂ ਪਾਲਸ਼ਾਂ।
ਮਿਲਦੇ ਹਾਂ ਮਿੱਤਰੋ ਅਗਲੇ ਵਲੌਗ ਦੇ ਵਿੱਚ। ਅੱਜ ਦੇ ਵਲੌਗ the and ਕਰਦੇ ਹਾਂ ਇੱਥੇ ਹੀ। ਕੰਮ ਹੀ ਰਹਿੰਦਾ ਟਰਾਲੇ ਦਾ ਤੇ ਆਪਾਂ ਸੱਸ ਕੱਸ ਕੇ, ਟਾਇਰ ਕੱਸ ਕੇ ਤੇ ਹੁਣ ਆਪਾਂ ਘਰੇ ਲੈ ਚੱਲੇ ਹਾਂ। ਤੇ ਮਿਲਦੇ ਹਾਂ ਅਗਲੇ ਵਲੌਗ 'ਚ। ਸਾਰੇ ਜਾਣੇ ਫੋਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ।